Delhi Amritsar Katra Expressway, ਜਿਹਦੇ ਬਣਨ ਨਾਲ ਦਿੱਲੀ ਤੋਂ ਅੰਮ੍ਰਿਤਸਰ ਜਾਂ ਅੰਮ੍ਰਿਤਸਰ ਤੋਂ ਦਿੱਲੀ ਜਾਣ ਆਉਣ 'ਚ ਸਿਰਫ ਚਾਰ ਘੰਟੇ ਲੱਗਿਆ ਕਰਨਗੇ, ਜਿਹਨੂੰ ਕਿਸੇ ਟਾਈਮ ਅੱਠ ਘੰਟੇ ਲੱਗਦੇ ਸੀ। ਤੇ ਇਦਾਂ ਹੀ ਦਿੱਲੀ ਤੋਂ ਕਟਰਾ ਜਾਂ ਕਟਰਾ ਤੋਂ ਦਿੱਲੀ ਜਾਣ ਆਉਣ 'ਚ ਜਿੱਥੇ ਤਾਂ ਹੁਣ ਚੌਦਾਂ ਘੰਟਿਆਂ ਦਾ ਟਾਈਮ ਲੱਗਦਾ ਸੀ, ਉਹ ਟਾਈਮ ਇਹ ਵਾਲਾ ਐਕਸਪ੍ਰੈਸਵੇ ਬਣਨ ਤੋਂ ਬਾਅਦ ਸਿਰਫ ਛੇ ਘੰਟਿਆਂ ਦਾ ਰਹਿ ਜਾਣਾ। ਇਹ ਐਕਸਪ੍ਰੈਸਵੇ ਪਟਿਆਲਾ ਤੇ ਸੰਗਰੂਰ ਦੇ ਸਤਵੰਜਾ ਪਿੰਡਾਂ ਵਿੱਚੋਂ ਦੀ ਲੰਘਣਾ ਤੇ ਜਿਨ੍ਹਾਂ ਚੋਂ ਚਾਲੀ ਪੰਤਾਲੀ ਪਿੰਡਾਂ ਦੇ ਨਾਮ ਤੁਹਾਨੂੰ ਵੀਡੀਓ ਦੇ ਐਂਡ 'ਚ ਪਤਾ ਲੱਗਣਗੇ। ਤਾਂ ਫਿਰ ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੇ ਰੇਟ ਕਾਫੀ ਵਧਣਗੇ ਤੇ ਹੋਰ ਵੀ ਇਹਦੇ ਕਾਫੀ ਫਾਇਦੇ ਹੋਣਗੇ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਕੀ ਪਤਾ ਤੁਹਾਡੀ ਜ਼ਮੀਨ ਵੀ ਇਹਦੇ ਲਾਗੇ ਤਾਗੇ ਆ ਜਾਵੇ ਤੇ ਤੁਸੀਂ ਵੀ ਜਲਦੀ ਅਮੀਰ ਹੋਣ ਵਾਲੇ ਹੋਵੋ। ਇਹ ਐਕਸਪ੍ਰੈਸਵੇ ਪੰਜਾਬ ਦੇ ਸੱਤ ਜ਼ਿਲ੍ਹੇ ਪਟਿਆਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਜਲੰਧਰ, ਕਪੂਰਥਲਾ ਤੇ ਗੁਰਦਾਸਪੁਰ ਦੇ ਵਿੱਚੋਂ ਦੀ ਲੰਘਣਾ ਵਾ। ਲੁਧਿਆਣਾ ਦੇ ਕਿਹੜੇ-ਕਿਹੜੇ ਪਿੰਡਾਂ ਚੋਂ ਦੀ ਇਹ ਲੰਘਣਾ, ਉਹ ਤੇ ਮੈਂ ਪਹਿਲਾਂ ਹੀ ਵੀਡੀਓ ਬਣਾਤੀ। ਜੇ ਕਿਸੇ ਨੇ ਉਹ ਨਹੀਂ ਦੇਖੀ ਹਜੇ ਤੱਕ ਤਾਂ ਡਿਸਕ੍ਰਿਪਸ਼ਨ 'ਚ ਲਿੰਕ ਹੋਊਗਾ ਜਾਂ ਆਈ ਬਟਨ 'ਚ ਵੀ ਹੋਊਗਾ, ਉਹਨੂੰ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਅੱਜ ਵਾਲੀ ਵੀਡੀਓ 'ਚ ਆਪਾਂ ਪਟਿਆਲਾ ਤੇ ਸੰਗਰੂਰ ਵਾਲੇ ਸੈਕਸ਼ਨ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਐਂਟਰੀ ਤੇ ਐਗਜ਼ਿਟ ਪੁਆਇੰਟ ਤੋਂ, ਜੋ ਕਿ ਪਟਰਨ ਪਟਿਆਲਾ ਰੋਡ ਆ, ਉਹਨੂੰ ਜਦੋਂ ਕ੍ਰੋਸ ਕਰਦੇ ਆ ਉੱਥੇ ਨੇ। ਤੁਸੀਂ ਇਹਨਾਂ ਐਂਟਰੀ ਤੇ ਐਗਜ਼ਿਟ ਪੁਆਇੰਟਾਂ ਨੂੰ ਇੰਟਰਚੇਂਜ ਪੁਆਇੰਟ ਵੀ ਕਹਿ ਸਕਦੇ ਹੋ। ਇੱਥੋਂ ਜਦੋਂ ਆਪਾਂ ਕਟਰਾ ਵੱਲ ਨੂੰ ਜਾਂਦੇ ਹਾਂ ਤਾਂ ਉਧਰ ਨੂੰ ਜਾਣ 'ਚ ਜਿਹੜਾ ਸਭ ਤੋਂ ਪਹਿਲਾ ਪਿੰਡ ਇਹਦੇ ਲਾਗੇ ਆਉਂਦਾ, ਉਹ ਆ ਜੀ ਪਿੰਡ ਬਰਾਸ, ਜਿਹਦੇ ਆਪੋਜ਼ਿਟ ਸਾਈਡ ਆ ਪਿੰਡ ਘੱਗਾ। ਇੱਥੇ ਹਜੇ ਇਹ ਵਾਲੇ ਐਕਸਪ੍ਰੈਸ ਵੇ ਦਾ ਕੰਮ ਚੱਲ ਰਿਹਾ ਵਾ, ਪਰ ਇਹਦੋਂ ਥੋੜ੍ਹਾ ਕੁ ਅੱਗੇ ਜਾਂਦੇ ਇਹਦਾ ਕੰਮ ਤਕਰੀਬਨ ਤਕਰੀਬਨ ਪੂਰਾ ਹੋਇਆ ਹੋਇਆ। ਇਹ ਫੋਰ ਲੇਨ ਐਕਸਪ੍ਰੈਸ ਵੇ ਆ, ਜਿਹਨੂੰ ਇਨ ਫਿਊਚਰ ਜੇ ਲੋੜ ਪਵੇ ਤਾਂ ਅੱਠ ਤੋਂ ਬਾਰਾਂ ਲੇਨ ਦਾ ਵੀ ਬਣਾਇਆ ਜਾ ਸਕਦਾ। ਇਹ ਗ੍ਰੀਨਫੀਲਡ ਕੋਰੀਡੋਰ ਪ੍ਰੋਜੈਕਟ ਦਾ ਹਿੱਸਾ ਵਾ ਤੇ ਇਹਦੇ ਨਾਲ ਹੀ ਤੁਹਾਨੂੰ ਮੈਂ ਇਹ ਵੀ ਦੱਸਦਾ ਵੀ ਇਹਦੇ ਨਾਲ ਕੋਈ ਵੀ ਸਰਵਿਸ ਰੋਡ ਨਹੀਂ ਬਣਾਇਆ ਜਾਣਾ, ਪਰ ਇਹਦੇ 'ਚ ਥਾਂ ਥਾਂ ਤੇ ਵੀ ਯੂ ਪੀ ਮਤਲਬ ਵਹੀਕੂਲਰ ਅੰਡਰਪਾਸ ਤੇ ਐਲ ਵੀ ਯੂ ਪੀ ਮਤਲਬ ਲਾਈਟਰ ਵਹੀਕੂਲਰ ਅੰਡਰਪਾਸ ਬਣਾਏ ਹੋਏ ਆ। ਇਹ ਐਕਸਪ੍ਰੈਸ ਵੇ ਦੇ ਥੱਲੇ 'ਚ ਹੀ ਜਾਣ ਵਾਲੀਆਂ ਸੜਕਾਂ ਹੁੰਦੀਆਂ, ਜੋ ਕਿ ਇਹਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਆਪਸ 'ਚ ਜੋੜੇ ਰੱਖਣ ਦਾ ਕੰਮ ਕਰਦੀਆਂ। ਇਦੋਂ ਅੱਗੇ ਜਾ ਕੇ ਕ੍ਰੋਸ ਕਰੂਗਾ ਪਿੰਡ ਮੁਨਸ਼ੀਵਾਲਾ ਨੂੰ ਤੇ ਇਦੋਂ ਥੋੜ੍ਹਾ ਕੁ ਅੱਗੇ ਜਾਂਦੇ ਹੀ ਇਹਦੀ ਦੂਜੀ ਸਾਈਡ 'ਤੇ ਆਊਗਾ ਪਿੰਡ ਸਿਆਲ। ਕਾਫੀ ਜਗ੍ਹਾ 'ਤੇ ਤਾਂ ਇਹਦੀ ਰੋਡ ਮਾਰਕਿੰਗ ਦਾ ਕੰਮ ਵੀ ਸ਼ੁਰੂ ਹੋ ਗਿਆ ਤੇ ਕਿਤੇ ਕਿਤੇ ਯੂ ਟਰਨ ਵੀ ਬਣਾਏ ਜਾ ਰਹੇ ਆ, ਪਰ ਇਹਨਾਂ ਯੂ ਟਰਨਾਂ ਨੂੰ ਐਮਰਜੈਂਸੀ ਦੇ ਟਾਈਮ ਹੀ ਖੋਲ੍ਹਿਆ ਜਾਇਆ ਕਰੂਗਾ। ਇਹਦੇ ਵਿਚਾਲੇ ਜਿਹੜੀ ਖਾਲੀ ਕੱਚੀ ਜਗ੍ਹਾ ਛੱਡੀ ਹੋਈ ਆ, ਉੱਥੇ ਡਰਿਪ ਐਗਰੀਗੇਸ਼ਨ ਸਿਸਟਮ ਨਾਲ ਪੇੜ ਪੌਦੇ ਲਾਏ ਜਾਣਗੇ। ਇਹ ਵਾਲੇ ਸਿਸਟਮ ਨਾਲ ਕੀ ਹੁੰਦਾ ਫਿਰ, ਜਿਹੜੇ ਪੇੜ ਪੌਦੇ ਲੱਗੇ ਹੁੰਦੇ ਆ ਵਿਚਾਲੇ, ਉਹਨਾਂ ਨੂੰ ਟਾਈਮ ਟਾਈਮ ਸਿਰ ਪਾਣੀ ਮਿਲਦਾ ਰਹਿੰਦਾ। ਕਈ ਥਾਵਾਂ 'ਤੇ ਤਾਂ ਇਹਨਾਂ ਨੂੰ ਬੀਜ ਵੀ ਦਿੱਤਾ ਤੇ ਥੋੜ੍ਹੇ ਥੋੜ੍ਹੇ ਉੱਗ ਵੀ ਆਏ, ਤੇ ਜਦੋਂ ਇਹ ਵੱਡੇ ਹੋ ਗਏ ਤਾਂ ਆਪਾਂ ਨੂੰ ਫਿਰ ਇਹ ਆਪੋਜ਼ਿਟ ਸਾਈਡ ਤੋਂ ਆਉਣ ਵਾਲੀਆਂ ਤੇਜ਼ ਗੱਡੀਆਂ ਦੀਆਂ ਹਾਈ ਬੀਮ ਲਾਈਟਾਂ ਤੋਂ ਬਚਾਇਆ ਕਰਨਗੇ। ਇੱਦੋਂ ਅੱਗੇ ਜਾ ਕੇ ਆਊਗਾ ਜੀ ਪਿੰਡ ਸਫੀਪੁਰ ਖੁਰਦ, ਤੇ ਇੱਥੇ ਇੱਕ ਬ੍ਰਿਜ ਵੀ ਬਣ ਰਿਹਾ ਜਿਹਦੇ ਥੱਲਿਓਂ 'ਚ ਹੀ ਇੱਕ ਪਿੰਡ ਵਾਲੀ ਰੋਡ ਨਿਕਲ ਰਹੀ ਆ। ਇੱਦੋਂ ਥੋੜ੍ਹਾ ਕੁ ਅੱਗੇ ਜਾ ਕੇ ਆਊਗਾ ਫਿਰ ਸ਼ਫੀਪੁਰ ਖੁਰਦ ਦਾ ਭਰਾ ਸ਼ਫੀਪੁਰ ਕਲਾਂ। ਪਹਿਲਾਂ ਦੇ ਟਾਈਮ 'ਚ ਇਹਨਾਂ 'ਚੋਂ ਕਾਫੀ ਪਿੰਡਾਂ ਦੇ ਲੋਕਾਂ ਦਾ ਹਾਈਵੇ ਤੱਕ ਪਹੁੰਚਣਾ ਵੀ ਔਖਾ ਹੁੰਦਾ ਸੀਗਾ, ਪਰ ਅੱਜ ਦੇਖੋ ਇਹ ਵਾਲਾ ਐਕਸਪ੍ਰੈਸ ਵੇ ਬਣਨ ਦੇ ਨਾਲ ਲੋਕਾਂ ਨੂੰ ਕਿੰਨਾ ਫਾਇਦਾ ਹੋਊਗਾ, ਉਹਨਾਂ ਦਾ ਕਾਰੋਬਾਰ ਵਧੂਗਾ ਤੇ ਜਾਣ ਆਉਣ 'ਚ ਵੀ ਆਸਾਨੀ ਹੋਊਗੀ, ਜਲਦੀ ਪਹੁੰਚਿਆ ਕਰਨਗੇ ਹਰੇਕ ਜਗ੍ਹਾ 'ਤੇ। ਇਹਦੇ ਬਣਨ ਨਾਲ ਰੋਜ਼ਗਾਰ ਤਾਂ ਚਲੋ ਮਿਲੂਗਾ ਹੀ ਮਿਲੂਗਾ, ਇਦੋਂ ਇਲਾਵਾ ਪੰਜਾਬ 'ਚ ਇਹਦੇ ਕਰਕੇ ਲੋਕਾਂ ਨੂੰ ਹੋਰ ਵੀ ਕਈ ਪੈਸੇ ਕਮਾਉਣ ਦੇ ਮੌਕੇ ਮਿਲਣਗੇ। ਇਦੋਂ ਅੱਗੇ ਜਾ ਕੇ ਪਿੰਡ ਆਊਗਾ ਕਮਲਪੁਰ, ਜਿਹਦੇ ਸਾਹਮਣੇ ਆ ਘਨੌਰ ਰਾਜਪੂਤਾ। ਇਹਦੇ ਬਣਨ ਨਾਲ ਪੰਜਾਬ ਦਾ ਟੂਰਿਜ਼ਮ ਵੀ ਕਾਫੀ ਵਧੂਗਾ ਤੇ ਤੁਸੀਂ ਦਿੱਲੀ ਕਟਰਾ ਅੰਮ੍ਰਿਤਸਰ ਬਹੁਤ ਜਲਦੀ ਪਹੁੰਚ ਜਾਇਆ ਕਰੋਗੇ। ਤੇ ਇਹ ਵਾਲੇ ਐਕਸਪ੍ਰੈਸ ਤੋਂ ਜਾ ਕੇ ਤੁਹਾਨੂੰ ਇੱਕ ਸਾਈਡ ਅੰਮ੍ਰਿਤਸਰ 'ਚ ਦਰਬਾਰ ਸਾਹਿਬ ਦੇ ਤੇ ਦੂਜੀ ਸਾਈਡ ਕਟਰਾ 'ਚ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਜਾਣ 'ਚ ਕਾਫੀ ਆਸਾਨੀ ਹੋ ਜਾਣੀ ਆ। ਘਨੌਰ ਰਾਜਪੂਤਾ ਪਿੰਡ ਤੋਂ ਬਾਅਦ 'ਚ ਪਹੁੰਚੂਗਾ ਦਿਆਲਗੜ੍ਹ ਜੇਜੀਆਂ ਕੋਲੇ, ਜਿਹਦੇ ਬਿਲਕੁਲ ਸਾਹਮਣੇ ਆ ਪਿੰਡ ਬਾਸੀਆ ਰੱਖ। ਇਹਨੂੰ ਐਨ ਈ ਫਾਈਵ ਮਤਲਬ ਨੈਸ਼ਨਲ ਐਕਸਪ੍ਰੈਸ ਵੇ ਫਾਈਵ ਦੇ ਨਾਮ ਨਾਲ ਜਾਣਿਆ ਜਾਊਗਾ। ਇਹ ਐਨ ਈ ਫਾਈਵ ਲੁਧਿਆਣਾ ਰੂਪਨਗਰ, ਲੁਧਿਆਣਾ ਬਠਿੰਡਾ, ਲੁਧਿਆਣਾ ਜਾਮਨਗਰ ਤੇ ਦਿੱਲੀ ਦੇ ਯੂ ਈ ਆਰ ਟੂ ਨਾਲ ਵੀ ਕਨੈਕਟ ਹੋਊਗਾ, ਜਿਹਦੇ ਨਾਲ ਤੁਹਾਡਾ ਦਿੱਲੀ ਏਅਰਪੋਰਟ ਜਾਣਾ ਵੀ ਸੌਖਾ ਹੋ ਜਾਣਾ। ਇਹਦੇ ਨਾਲ ਹੀ ਇਹ ਦਿੱਲੀ ਕੇ ਐਮ ਪੀ ਦੇ ਨਾਲ ਵੀ ਜੁੜੂਗਾ, ਜਿੱਥੋਂ ਫਿਰ ਤੁਸੀਂ ਦਿੱਲੀ ਮੁੰਬਈ ਵਾਲੇ ਐਕਸਪ੍ਰੈਸ ਵੇ 'ਤੇ ਵੀ ਜਾ ਸਕਦੇ ਹੋ। ਮਤਲਬ ਇਹ ਐਕਸਪ੍ਰੈਸ ਵੇ ਤੁਹਾਨੂੰ ਸਿਰਫ ਦਿੱਲੀ ਅੰਮ੍ਰਿਤਸਰ ਕਟਰਾ ਦੇ ਨਾਲ ਨਹੀਂ, ਸਮਕਾਂ ਦੀ ਪੂਰੇ ਇੰਡੀਆ ਦੇ ਨਾਲ ਜੋੜੂਗਾ। ਫਿਰ ਇਹ ਐਕਸਪ੍ਰੈਸ ਵੇ ਦੇ ਰਾਹ 'ਚ ਜਿਹੜੇ ਪਿੰਡ ਆਉਣੇ ਆ, ਉਹਨਾਂ ਦਾ ਨਾਮ ਆ ਘਨੌਰ ਜੱਟਾਂ ਤੇ ਰਾਮਗੜ੍ਹ। ਤੇ ਕਿਤੇ ਕਿਤੇ ਇਹਦੀਆਂ ਸਾਈਡਾਂ 'ਤੇ ਕਾਫੀ ਖਾਲੀ ਜਗ੍ਹਾ ਛੱਡੀ ਹੋਈ ਆ। ਉਹ ਤਾਂ ਛੱਡੀ ਹੋਈ ਆ ਕਿਉਂਕਿ ਉਹ ਜਗ੍ਹਾ ਨੂੰ Road and Transport Authority of India ਨੇ ਸਾਈਡਾਂ ਵਾਲੀ ਜ਼ਮੀਨ ਨੂੰ ਪਹਿਲਾਂ ਹੀ ਐਕਵਾਇਰ ਕਰ ਲਿਆ, ਕਿਉਂਕਿ ਕਾਫੀ ਚਾਂਸਸ ਨੇ ਵੀ ਇਹਨੂੰ ਇਨ ਫਿਊਚਰ ਐਕਸਪੈਂਡ ਵੀ ਕੀਤਾ ਜਾਊਗਾ। ਫਿਰ ਇਦੋਂ ਅੱਗੇ ਜਾ ਕੇ ਆਉਣਗੇ ਪਿੰਡ ਕਪਿਆਲ ਤੇ ਰੇਤਗੜ੍ਹ। ਇੱਥੇ ਹਾਈਵੇ 'ਚ ਜਿਹੜੇ ਉੱਪਰ ਸਾਈਨ ਬੋਰਡ ਲੱਗੇ ਹੁੰਦੇ ਆ, ਉਹ ਵੀ ਲੱਗ ਚੁੱਕੇ ਆ, ਜਿਨ੍ਹਾਂ 'ਤੇ ਲਿਖਿਆ ਹੋਇਆ ਵੀ ਹੁਣ ਤੁਸੀਂ ਥੋੜ੍ਹਾ ਕੁ ਅੱਗੇ ਜਾ ਕੇ ਰੈਸਟ ਏਰੀਆ ਲਈ ਵੀ ਰੁਕ ਸਕਦੇ ਹੋ, ਜਿੱਥੇ ਤੁਹਾਨੂੰ petrol pump, bathroom, food court ਤੇ ਚਾਰਜਿੰਗ ਸਟੇਸ਼ਨ ਵਰਗੀਆਂ ਜ਼ਰੂਰੀ ਸਰਵਿਸਾਂ ਮਿਲਣਗੀਆਂ। ਇਹ ਤੋਂ ਬਾਅਦ 'ਚ ਇਹ ਐਕਸਪ੍ਰੈਸ ਵੇ ਜਿਹੜੇ ਪਿੰਡਾਂ ਨੂੰ ਕ੍ਰੋਸ ਕਰੂਗਾ, ਉਹ ਨੇ ਝਨੇਰੀ ਤੇ ਰਾਮਪੁਰਾ। ਇੱਥੇ ਹੀ ਤੁਹਾਨੂੰ ਰੈਸਟ ਏਰੀਆ ਲਈ ਐਂਟਰੀ ਤੇ ਐਗਜ਼ਿਟ ਪੁਆਇੰਟ ਮਿਲਣਗੇ। ਇਹ ਤੋਂ ਥੋੜ੍ਹਾ ਕੁ ਅੱਗੇ ਜਾ ਕੇ ਤੁਸੀਂ ਸੰਗਰੂਰ ਤੇ ਮਾਨਸਾ ਵੱਲ ਵੀ ਮੁੜ ਸਕਦੇ ਹੋ, ਜਿਹੜਾ ਕਿ ਤੁਹਾਨੂੰ ਫਿਰ ਸਟੇਟ ਹਾਈਵੇ ਟਵੈਲਵ 'ਤੇ ਲੈ ਜਾਊਗਾ। ਹੁਣ ਮੈਂ ਥੋੜ੍ਹਾ ਕੁ ਤੁਹਾਨੂੰ ਸਟੇਟ ਹਾਈਵੇ ਟਵੈਲਵ ਬਾਰੇ ਦੱਸ ਦਿੰਦਾ ਵੀ ਇਹ ਕਿੱਥੋਂ ਤੇ ਕਿਵੇਂ ਤੁਹਾਨੂੰ ਇਹ ਵਾਲੇ ਐਕਸਪ੍ਰੈਸ ਵੇ ਨਾਲ ਕਨੈਕਟ ਕਰੂਗਾ। ਜਦੋਂ ਤੁਸੀਂ ਜੰਮੂ ਵੱਲੋਂ ਇੱਧਰ ਨੂੰ ਆਉਂਦੇ ਹੋ ਤਾਂ ਤੁਸੀਂ ਇੱਥੇ ਇੱਕ ਜਿਹੜਾ ਰੈਂਪ ਬਣਾਇਆ ਹੋਇਆ, ਉਹਦੇ ਲਈ ਸੰਗਰੂਰ ਤੇ ਮਾਨਸਾ ਲਈ ਇੱਥੋਂ ਐਗਜ਼ਿਟ ਲੈ ਸਕਦੇ ਹੋ। ਇਹ ਐਗਜ਼ਿਟ ਫਿਰ ਤੁਹਾਨੂੰ ਸਟੇਟ ਹਾਈਵੇ ਟਵੈਲਵ ਵੱਲ ਲੈ ਜਾਊਗਾ। ਇਹਦੇ ਵਾਂਗੂ ਹੀ ਤੁਸੀਂ ਇੱਥੋਂ ਐਂਟਰੀ ਵੀ ਲੈ ਸਕਦੇ ਹੋ ਇਹ ਵਾਲੇ ਐਕਸਪ੍ਰੈਸ ਵੇ ਦੇ ਉੱਪਰ ਚੜ੍ਹਨ ਲਈ, ਜਿੱਥੋਂ ਫਿਰ ਤੁਸੀਂ ਇੱਕ ਸਾਈਡ ਤੋਂ ਕਟਰਾ ਤੇ ਦੂਜੀ ਸਾਈਡ ਤੋਂ ਦਿੱਲੀ ਨੂੰ ਜਾ ਸਕਦੇ ਹੋ। ਇੱਥੇ ਹੀ ਤੁਹਾਨੂੰ ਇਹਦੀ ਐਂਟਰੀ ਤੇ ਐਗਜ਼ਿਟ ਵਾਲਾ ਟੋਲ ਪਲਾਜ਼ਾ ਵੀ ਦੇਖਣ ਨੂੰ ਮਿਲੂਗਾ। ਤੇ ਇਦੋਂ ਥੋੜ੍ਹਾ ਕੁ ਅੱਗੇ ਜਾ ਕੇ ਆ ਸਟੇਟ ਹਾਈਵੇ ਟਵੈਲਵ ਏ। ਸੰਗਰੂਰ ਵਾਲਿਆਂ ਨੂੰ ਇੱਥੇ ਇਸ ਐਕਸਪ੍ਰੈਸ ਵੇ ਦੇ ਐਂਟਰੀ ਤੇ ਐਗਜ਼ਿਟ ਪੁਆਇੰਟ ਮਿਲਣਗੇ। ਇੱਥੇ ਵੀ ਇੱਕ ਰੈਂਪ ਬਣਾਇਆ ਹੋਇਆ, ਇਹਦੇ ਆਲੇ ਦੁਆਲੇ ਹਜੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਇਹ ਸਟੇਟ ਹਾਈਵੇ ਤੁਹਾਨੂੰ ਇੱਕ ਪਾਸਿਓਂ ਸੁਨਾਮ ਵੱਲ ਲੈ ਕੇ ਜਾ ਰਿਹਾ ਤੇ ਦੂਜੇ ਪਾਸੇ ਤੁਸੀਂ ਇਹ ਤੋਂ ਭਵਾਨੀਗੜ੍ਹ ਵੱਲ ਜਾ ਸਕਦੇ ਹੋ। ਤੇ ਇਹ ਵਾਲੇ ਸਟੇਟ ਹਾਈਵੇ ਦੇ ਉੱਪਰ 'ਚ ਹੀ ਲੰਘੂਗਾ ਆਪਣਾ ਐਨ ਈ ਫਾਈਵ, ਯਾਨੀ ਕਿ ਨੈਸ਼ਨਲ ਐਕਸਪ੍ਰੈਸਵੇ ਫਾਈਵ। ਤੇ ਜਿੱਥੇ ਇਹ ਇੱਕ ਦੂਜੇ ਨੂੰ ਕ੍ਰੋਸ ਕਰਦੇ ਆ, ਉੱਥੇ ਜਿਹੜੇ ਪਿੰਡ ਨੇ ਉਹਨਾਂ ਦਾ ਨਾਮ ਆ ਜੀ ਰੌਸ਼ਨ ਵਾਲਾ ਤੇ ਫੱਗੂ ਵਾਲਾ। ਇੱਦੂ ਜਦੋਂ ਆਪਾਂ ਅੱਗੇ ਜਾਵਾਂਗੇ ਤਾਂ ਫਿਰ ਇਹ ਐਨ ਐਚ ਸੈਵਨ ਨੂੰ ਕ੍ਰੋਸ ਕਰੂਗਾ। ਐਨ ਐਚ ਸੈਵਨ ਜਿਹੜਾ ਬਠਿੰਡਾ ਤੇ ਚੰਡੀਗੜ੍ਹ ਨੂੰ ਕਨੈਕਟ ਕਰਦਾ, ਉਹ ਵਾਲੇ ਐਨ ਐਚ ਸੈਵਨ ਦੇ ਉੱਪਰ 'ਚ ਹੀ ਐਨ ਐਚ ਫਾਈਵ ਲੰਘੂਗਾ। ਤੇ ਹਾਂ, ਯਾਦ ਰੱਖਿਓ, ਤੁਹਾਨੂੰ ਐਕਸਪ੍ਰੈਸ ਵੇ ਦੀ ਐਂਟਰੀ ਟਵੈਲਵ ਏ ਸਟੇਟ ਹਾਈਵੇ ਤੋਂ ਹੀ ਮਿਲੂਗੀ। ਇਦੋਂ ਇਲਾਵਾ ਜਿਹੜੇ ਸੰਗਰੂਰ ਤੇ ਪਟਿਆਲਾ ਦੇ ਹੋਰ ਵੀ ਪਿੰਡ ਆਉਣੇ ਆ ਇਸ ਐਕਸਪ੍ਰੈਸ ਵੇ 'ਚ, ਆਪਾਂ ਵੀਡੀਓ ਜਿੱਥੋਂ ਸ਼ੁਰੂ ਕੀਤੀ ਸੀ ਤੇ ਜਿੱਥੇ ਹੁਣ ਖਤਮ ਕੀਤੀ ਆ, ਉਹ ਇਦੋਂ ਮੂਹਰੇ ਤੇ ਪਿੱਛੇ ਨੇ, ਜਿਨ੍ਹਾਂ ਦੇ ਨਾਮ ਨੇ ਦਲੀਜ ਕਲਾਂ, ਜਿੱਥੇ ਆਪਾਂ ਆਪਣੀ ਪੁਰਾਣੀ ਵੀਡੀਓ ਖਤਮ ਕੀਤੀ ਸੀ। ਉਦੋਂ ਅੱਗੇ ਫਿਰ ਭੋਰਾਏ, ਅਸਦੁੱਲਾਪੁਰ, ਰੋਹੀਰਾ, ਦਲਾਵਰਗੜ੍ਹ, ਕੱਪ, ਬੱਲੇਵਾਲ, ਭੋਗੀਵਾਲ, ਸਰੌਦ, ਬਾਦਸ਼ਾਹਪੁਰ, ਰਣਵਾ, ਹਥੂਆ, ਹੈਦਰਨਗਰ, ਅਹਿਮਦਾਬਾਦ, ਬੀਰ ਅਹਿਮਦਾਬਾਦ, ਮਹਿਮੂਦਾਬਾਦ, ਮਾਣਕ ਮਾਜਰਾ, ਭੈਣੀ ਕਲਾਂ, ਬਣਭੌਰੀ, ਬਸੌਰ, ਰਜਿੰਦਰਾਪੁਰੀ, ਈਸੀ, ਬੰਗਾਵਾਲੀ, ਧਾਂਦਰਾ, ਸ਼ੇਰਪੁਰ ਸੋਢੀਆਂ, ਜਾਕਲਣ, ਮੀਰਹੇਰੀ, ਕੋਲਸੇਰੀ, ਬਦਾਲਵੜ, ਪਲਾਸੌਰ, ਸੰਤੋਖਪੁਰਾ, ਖੇਰੀ ਚੜਵਨ, ਹਰਕਿਸ਼ਨਪੁਰਾ, ਰੌਸ਼ਨਵਾਲਾ। ਫਿਰ ਆਉਣਗੇ ਪਿੰਡ ਜਿੱਥੇ ਆਪਾਂ ਆਹ ਵੀਡੀਓ ਸ਼ੁਰੂ ਕੀਤੀ ਸੀ ਉਦੋਂ ਅੱਗੇ ਵਾਲੇ: ਅਟਾਲਾ, ਤੰਬੂਵਾਲਾ, ਦੂਤਲ, ਸ਼ਟਰਾਣਾ, ਤੇਜਪੁਰ, ਗੁਲਜ਼ਾਰਪੁਰ ਥਰੂਆ, ਗੁਲੋਲੀ, ਭੁਲੇਰਹੇਰੀ, ਭਲਵਾਨ। ਤੇ ਇਦੋਂ ਬਾਅਦ ਫਿਰ ਇਹ ਐਕਸਪ੍ਰੈਸ ਵੇ ਥੱਲੇਵਾਲ, ਜੋ ਕਿ ਗੁਰਦਾਸਪੁਰ 'ਚ ਪੈਂਦਾ, ਉਧਰ ਐਂਟਰ ਹੋ ਜਾਣਾ। ਤਾਂ ਹੁਣ ਇਹ ਹੋ ਗਈ Delhi Amritsar Katra Expressway ਦੇ ਪੰਜਾਬ ਸੈਕਸ਼ਨ ਚੋਂ ਸੰਗਰੂਰ ਤੇ ਪਟਿਆਲਾ ਜ਼ਿਲ੍ਹੇ ਦੇ ਪਿੰਡਾਂ ਦੀ ਗੱਲ, ਕਿਉਂਕਿ ਮੇਰੀ ਪਿਛਲੀ ਵੀਡੀਓ 'ਚ ਇਹ ਦੋਨੇ ਜ਼ਿਲ੍ਹੇ ਦੇ ਪਿੰਡਾਂ ਦੀ ਉਹ ਜ਼ਿਆਦਾ ਰਿਕੁਐਸਟ ਆਈ ਸੀ। ਹੁਣ ਮਲੇਰਕੋਟਲਾ, ਜਲੰਧਰ, ਕਪੂਰਥਲਾ ਤੇ ਗੁਰਦਾਸਪੁਰ, ਇਹ ਚਾਰ ਜ਼ਿਲ੍ਹਿਆਂ ਉੱਪਰ ਵੀਡੀਓ ਬਣਾਉਣੀ ਰਹਿ ਗਈ ਇਹ ਵਾਲੇ ਐਕਸਪ੍ਰੈਸ ਵੇ ਦੀ। ਤੁਸੀਂ ਦੱਸ ਦਿਓ ਪਹਿਲਾਂ ਕਿਹੜੇ ਜ਼ਿਲ੍ਹੇ ਤੇ ਬਣਾਵਾਂ, ਜਿਹਦੇ ਬਾਰੇ ਜ਼ਿਆਦਾ ਕਮੈਂਟ ਆਉਣਗੇ ਆਪਾਂ ਉਹ ਤੇ ਹੀ ਬਣਾ ਦੇਣੀ ਆ ਫਿਰ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ, ਕਾਫੀ ਮਿਹਨਤ ਲੱਗਦੀ ਹੈ ਰਿਸਰਚ 'ਚ, ਲਾਈਕ ਤੇ ਸ਼ੇਅਰ ਵੀ ਕਰ ਦਿਓ।